ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਲੱਗੇ ਹੋਏ ਆ ਜੀ ਬਾਨਵੇਂ ਜ਼ੀਰੋ ਅੱਠ ਵੱਢਣ ਮਾਜਰੀ ਵਾਲੀ ਮੋਟਰ ਤੇ। ਅੱਜ ਆਪਣੇ ਕੋਲ ਆ ਗਈ ਹੌਲੈਂਡ ਦੀ ਮਸ਼ੀਨ ਤੇ ਦੱਸਾਂਗੇ ਇਹਦਾ ਵੀ ਝਾੜ ਝੂੜ ਮੱਕੀ ਦਾ ਵੀ ਕਿਵੇਂ ਰਿਹਾ ਸਾਰੀ ਵੱਢੀ ਤੋਂ ਬਾਅਦ, ਤੇ ਰਾਜਪੁਰੇ ਲੈ ਕੇ ਜਾਵਾਂਗੇ ਕੱਲ੍ਹ ਨੂੰ। ਬਾਕੀ ਹੋਰ ਮਸ਼ੀਨਾਂ ਨਾਲੋਂ ਇਹਦਾ ਹੋਰ ਮਸ਼ੀਨਾਂ ਨਾਲੋਂ ਇਹਦਾ ਟੈਂਕ ਵੀ ਬੜਾ ਏ, ਜ਼ਿਆਦਾ ਦਾਣੇ ਪੈਂਦੇ ਨੇ ਇਹਦੇ ਟੈਂਕ 'ਚ। ਬਾਕੀ ਹਾਰਨ ਮਾਰਦਾ ਮਸ਼ੀਨਾਂ ਵਾਲਾ, ਟਰੈਕਟਰ ਲਾਈਏ ਆਪਾਂ ਬੈਕ ਕਰਕੇ। ਦੋ ਕਿੱਲਿਆਂ ਦੇ ਪਲਾਟ ਨੂੰ ਆ ਗਿਆ ਗੇੜਾ ਚਾਰੇ ਪਾਸੇ, ਤੇ ਦੇਖਦੇ ਆ ਟੈਂਕ ਭਰ ਗਿਆ ਹੋਣਾ, ਫਿਰ ਪਵਾਉਂਦੇ ਆ ਦਾਣੇ ਤੇ ਨਾਲੇ ਦਾਣੇ ਦੀ ਕੁਆਲਿਟੀ ਦੇਖਦੇ ਆ ਵੀ ਕਾਹੀ ਕੱਢਦਾ ਮਸ਼ੀਨ, ਤੇ ਵੀ ਨੱਕ ਜਿਹਾ ਤਾਂ ਨਹੀਂ ਭੰਦੀ ਦਾਣੇ ਦਾ। ਗੁੱਲੇ 'ਚ ਦਾਣਾ ਜਮਾ ਨਹੀਂ ਆਉਂਦਾ, ਤੇ ਉਹ ਦੇਖੋ ਗੁੱਲੇ ਉੱਦਾਂ ਹੀ ਪਏ ਨੇ ਸਾਰੀ ਸਾਫ ਤੇ, ਕੋਈ ਦਾਣਾ ਨਹੀਂ ਗੁੱਲੇ 'ਚ। ਥੋੜ੍ਹੀ ਜਿਹੀ ਸਾਈਡਾਂ ਤੇ ਮਸ਼ੀਨ ਥੋੜ੍ਹੀ ਜਿਹੀ ਮੱਕੀ ਸੱਟ ਦਿੰਦੀ ਆ ਜਦੋਂ ਮੋੜ ਕੇ ਲਾਉਂਦੇ ਆ, ਜਾਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਊਂ ਸਿੱਧੇ ਛਿਆੜਾਂ 'ਚ ਜਮਾ ਨਹੀਂ ਗਿਰਦੀ ਮੱਕੀ। ਬਾਕੀ ਆਪਾਂ ਕਿਹਾ ਬਾਈ ਉਹਨਾਂ ਨੂੰ ਵੀ ਆਰਾਮ ਨਾਲੇ ਵੱਢਿਓ, ਇਹ ਵੀਰ ਹੋਣੀ ਨਾਭੇ ਤੋਂ ਨੇ, ਪਿਛਲੇ ਸਾਲ ਵੀ ਆਪਣੀ ਵੱਢ ਕੇ ਗਏ ਸੀ, ਤੇ ਕਹਿੰਦੇ ਵੀ ਜ਼ਰੂਰ ਵਢਾਓ ਐਤਕੀ ਵੀ। ਆ ਚਲੋ ਵਢਾ ਲੈਂਦੇ ਆ ਕੁਛ ਨਾ ਕੁਛ। ਏਸੀ ਕੈਬਨ ਆ, ਨਜ਼ਾਰਾ ਜਿਹੜਾ ਚਲਾਉਣੇ ਵਾਲਾ ਹੁੰਦਾ ਫੁੱਲ ਨਜ਼ਾਰਾ ਏਸੀ ਕੈਬਨ ਦਾ। ਭਰ ਭਰ ਗਿਆ ਟੈਂਕ, ਹੁਣ ਦੇਖਦੇ ਆ ਵੀ ਕੈਸ ਕਹੇ ਜਿਹੇ ਦਾਣੇ ਕੱਢਦੀ ਆ ਮਸ਼ੀਨ। ਜੇ ਦਾਣੇ ਦਾ ਨੱਕ ਜਿਹਾ ਨਾ ਟੁੱਟਿਆ ਫਿਰ ਤਾਂ ਰੇਟ ਵਧੀਆ ਲੱਗਦਾ, ਦਾਣੇ ਦੀ ਕੁਆਲਿਟੀ ਚਾਹੀਦੀ ਆ ਤਾਂ ਹੀ ਰੇਟ ਵਧੀਆ ਲੱਗਦਾ, ਨਹੀਂ ਤਾਂ ਰੇਟ ਹੀ ਨਹੀਂ ਲਾਉਂਦੇ ਹੈਗੇ। ਮਾਲ ਜਮਾਂ ਹੀ ਸੁੱਕਾ, ਦੇਖੋ ਕਿਵੇਂ ਖੜਕਦਾ ਏ, ਸੁੱਕਾ ਪਿਆ ਮਾਲ ਜਮਾਂ ਹੀ। ਇਹ ਆਪਣੀ ਬਾਨਵੇਂ ਜ਼ੀਰੋ ਅੱਠ ਆ। ਬਾਕੀ ਦੇਖਦੇ ਆ, ਇੱਕ ਟਰਾਲੀ ਹੋਰ ਲੈ ਕੇ ਆਉਂਦੇ ਆ, ਤਿੰਨ ਟਰਾਲੀਆਂ ਨਾਲ ਸਰੂਗਾ, ਦੋ ਟਰਾਲੀਆਂ 'ਚ ਪੈਣੀ ਨਹੀਂ ਹੈਗੀ।
ਵੱਢਿਆ ਗਿਆ ਜੀ ਉੱਧਰਲਾ ਪਲਾਟ ਆਪਣਾ, ਹੁਣ ਇੱਧਰਲੇ ਖੇਤ ਨੂੰ ਲੱਗਦੇ ਆ ਬੜੇ ਨੂੰ। ਤੇ ਉਹ ਟਰਾਲੀ ਹੋ ਗਈ ਆਪਣੀ ਫੁੱਲ ਚੌਦਾਂ ਸਾਢੇ ਛੇ, ਤੇ ਇਹ 'ਚ ਹੋਣਗੇ ਤਕਰੀਬਨ ਇੱਕ ਸੌ ਪੰਦਰਾਂ ਵੀਹ ਕੁਆਂਟਲ। ਦੋ ਕਿੱਲੇ ਵੱਢੇ ਗਏ ਆਪਣੇ, ਤੇ ਝਾੜ ਵਧੀਆ ਇਹਦਾ ਬਾਨਵੇਂ ਜ਼ੀਰੋ ਅੱਠ ਦਾ। ਚੱਲਦੀ ਹੈ ਜੀ ਮਸ਼ੀਨ, ਏਸੀ ਦਾ ਪੂਰਾ ਨਜ਼ਾਰਾ ਏ। ਅੰਦਰ ਮਸ਼ੀਨ ਚੱਲਦੀ ਦਾ ਪਤਾ ਵੀ ਨਹੀਂ ਲੱਗਦਾ, ਭੋਰਾ ਆਵਾਜ਼ ਨਹੀਂ ਆਉਂਦੀ। ਤੇ ਨਾਲੇ ਵਢਾਈ ਕਰਨ ਦਾ ਨਜ਼ਾਰਾ ਏਸੀ ਵਾਲੀ ਮਸ਼ੀਨ 'ਚ ਮਸ਼ੀਨ 'ਚ ਆਉਂਦਾ। ਦੇਖੋ, ਕੂਲਿੰਗ ਬਹੁਤ ਜ਼ਿਆਦਾ ਉਹਦੇ ਅੱਗੇ ਨੇ ਬਲੋਅਰ ਜਿਹੇ ਜਿਹੜੇ ਹਵਾ ਮਾਰਦੇ ਨੇ। ਨਾਲੇ ਤਾਂ ਵੱਢਣ ਵਾਲਾ ਨਜ਼ਾਰੇ ਲੈਂਦਾ, ਨਾਲੇ ਵਢਾਉਣ ਵਾਲਾ ਨਜ਼ਾਰੇ ਲੈਂਦਾ। ਟਰਾਲੀ ਬਾਕੀ ਆਪਣੀ ਉਹ ਪਰੇ ਲਾ ਲਈ ਆਪਾਂ। ਹੁਣ ਦੂਜੀ ਟਰਾਲੀ ਇਹ 'ਚ ਪੈ ਗਏ ਤਿੰਨ ਟੈਂਕ। ਚੱਲਦੀ ਆ ਮਸ਼ੀਨ, Holland ਏਸੀ ਕੈਬਨ। ਬਾਕੀ ਆਪਣਾ ਹਲੇ ਰਹਿੰਦੀ ਆ ਕਾਫੀ, ਉਹ ਪਰੇ ਰਹਿੰਦਾ ਪਰਲਾ ਪਲਾਟ ਵੱਢਣ ਤੋਂ। ਦਾਣੇ ਕੱਢੂਗਾ ਨਹੀਂ, ਇੱਕ ਗੇੜਾ ਲਾ ਕੇ ਹੋਰ ਫਿਰ ਕੱਢ ਕੇ ਜਾਊ ਦਾਣੇ। ਤੇ ਮਸ਼ੀਨ ਦੇ ਇੰਜਣ 'ਚ ਜਾਨ ਬਹੁਤ ਵਧੀਆ ਤੇ ਬਹੁਤ ਜਾਨ ਜਾਨ ਆ ਇੰਜਣ 'ਚ, ਜ਼ੋਰ ਵਧੀਆ ਮਾਰਦੇ ਆ ਦੂਈਆਂ ਮਸ਼ੀਨਾਂ ਨਾਲੋਂ। ਤੇ ਵਢਾਈ ਬਹੁਤ ਵਧੀਆ, ਸਾਫ਼ ਵਢਾਈ ਆ, ਤੇ ਦਾਣੇ ਦੀ ਕੁਆਲਿਟੀ ਆ ਮਸ਼ੀਨ ਦੀ ਪੂਰੀ। ਭਰ ਗਿਆ ਜੀ ਫੁੱਲ ਟੈਂਕ, ਹੁਣ ਭਰਿਆ ਏ। ਪਹਿਲਾਂ ਤਾਂ ਮੈਨੂੰ ਲੱਗਦਾ ਪੌਣੇ ਪੌਣੇ ਕੇ ਟੈਂਕ ਪਾਏ ਨੇ ਟਰਾਲੀ 'ਚ। ਤੇ ਮੌਸਮ ਹੋ ਗਿਆ ਬੱਦਲਵਾਈ ਵਾਲਾ, ਬੱਦਲ ਜਿਹਾ ਬਣੀ ਜਾਂਦਾ ਏ। ਤੇ ਟਾਈਮ ਨਾਲ ਵੱਢੀ ਜਾਵੇ ਵਧੀਆ ਏ, ਨਹੀਂ ਫਿਰ ਮੀਂਹ 'ਚ ਰੇਟ ਵੀ ਨਹੀਂ ਲੱਗਦਾ ਜਾਂ ਮੀਂਹ ਪੈਣ ਲੱਗ ਜਾਂਦੇ ਨੇ। ਨਾਲੇ ਫਿਰ ਮਸ਼ੀਨ ਖੇਤ 'ਚ ਤੁਰਦੀ ਬਹੁਤ ਔਖੀ ਆ ਤੇ ਨੁਕਸਾਨ ਹੁੰਦਾ ਮੱਕੀ ਦਾ।
ਭਰੀ ਹੋਈ ਟਰਾਲੀ ਭੇਜਤੀ ਜੀ ਆਪਾਂ ਪਿੰਡ, ਤੇ ਬਾਕੀ ਇੱਕ ਟਰਾਲੀ ਹੋਰ ਆ ਗਈ, ਉਹ ਸਾਹਮਣੇ ਖੜੀ ਆ। ਤੇ ਹੁਣ ਇੱਧਰਲੇ ਪਲਾਟ ਨੂੰ ਲੱਗ ਗਏ ਦੀ। ਤੇ ਆਪਣੀ ਉੱਨੀ ਫੁੱਟੀ ਟਰਾਲੀ ਭਰ ਚੱਲੀ, ਦੋ ਕੁ ਟੈਂਕ ਹੋਰ ਪੈਣਗੇ ਪੂਰੇ ਭਰੇ ਹੋਏ। ਤੇ ਬਾਕੀ ਰਾਜੂ ਹੋਣੀ ਲੈ ਕੇ ਆਏ ਨੇ, ਠੰਡਾ ਪੀਨੇ ਆ, ਗਰਮੀ ਬਹੁਤ ਆ। ਉਰੀ ਪੀ ਲਾਣੇ ਆ, ਉਰੀ ਪੀ ਲਾਣੇ ਆ। ਤੇ ਆ ਜਵਾਕ ਵੀ ਆ ਗਏ ਦੀ ਘਰੋਂ, ਅੱਜ ਛੁੱਟੀਆਂ ਨੇ ਗਰਮੀ ਦੀਆਂ, ਮੱਕੀ ਵਢਾਉਣ। ਕਿ ਦੇਖੋ ਕੁਆਲਿਟੀ ਮਸ਼ੀਨ ਦੀ, ਵਧੀਆ ਦਾਣਾ ਕੱਢ ਰਹੀ ਆ। ਭਰ ਗਈ ਜੀ ਆਪਣੀ ਉਹ ਵੀ ਟਰਾਲੀ ਉੱਨੀ ਫੁੱਟੀ, ਟੀਸੀ ਕੱਢਤੀ ਟਰਾਲੀ ਦੀ। ਤੇ ਰਹਿ ਗਿਆ ਆਪਣਾ ਹੁਣ ਇੱਕ ਖੇਤ ਇੱਧਰਲਾ, ਤੇ ਬਾਕੀ ਉੱਧਰਲੇ ਚ ਚੱਲਦੀ ਆ, ਉਹ ਅੱਧਾ ਵੱਢਿਆ ਗਿਆ ਸੀ। ਤੇ ਹੁਣ ਤੀਜੀ ਟਰਾਲੀ 'ਚ ਪਾਉਣੇ ਆ ਦਾਣੇ, ਦੇਖਦੇ ਆ ਜੇ ਵਧੇ ਘਟੀ ਇੱਕ ਅੱਧਾ ਟੈਂਕਾ ਇਹ 'ਚ ਪਾਉਣਾ। ਆ ਖੜੀ ਆ ਸਿੰਗਲ ਟਾਇਰੀ। ਆ ਮੋਟਰਸਾਈਕਲ ਪਰੇ ਕਰਦੇ ਗੁਰਨੂਰ, ਆ ਮੋਟਰਸਾਈਕਲ ਪਰੇ ਕਰਦੇ। ਕਾਏ ਦੋ ਕੁ ਵਿੱਘੇ ਜਗ੍ਹਾ ਆ ਵੱਢਣੀ ਆ, ਇਹ ਲੈਦਾ ਇਹ ਖੇਤ ਆ। ਤੇ ਜਿਹੜੇ ਇੱਧਰ ਹੈਗੇ ਨੇ ਤਿੰਨ ਚਾਰ ਟੈਂਕ ਪਵਾਉਣੇ ਆ, ਟਰਾਲੀ ਖੜਾ ਲੈਂਦੇ ਇੱਧਰ ਪਹੀ 'ਚ। ਚੱਲ ਪਈ ਹੁਣ ਇੱਧਰਲੇ ਪਲਾਟ 'ਚ, ਬਾਹਰ ਰਹਿ ਗਿਆ ਸੀ ਥੋੜਾ ਜਿਹਾ ਕੰਮ, ਉਹੀ ਸਮਝ ਲਓ ਅੱਧੇ ਘੰਟੇ ਦਾ ਏ। ਤੇ ਤੀ ਟਰਾਲੀ ਵੀ ਆਪਣੀ ਭਰੇ ਜਾਣੀ ਆ, ਤਕਰੀਬਨ ਪੈ ਗਏ ਇਹ 'ਚ ਤਿੰਨ ਕੁ ਟੈਂਕ ਪੂਰੇ ਭਰੇ ਹੋਏ, ਤੇ ਉਹੀ ਤਿੰਨ ਕੁ ਟੈਂਕ ਹੋਰ ਪੈਣਗੇ। ਚੱਲਦੀ ਆ ਹੌਲੈਂਡ। ਨਿਬੜ ਗਿਆ ਜੀ ਕੰਮ, ਵੱਢੀ ਗਈ ਸਾਰੀ ਉਹ ਮੱਕੀ। ਤੇ ਆਪਣੀਆਂ ਤਿੰਨ ਟਰਾਲੀਆਂ ਹੋ ਗਈਆਂ ਫੁੱਲ, ਤੇ ਡੇਢ ਟੈਂਕ ਪਵਾਇਆ ਆਪਾਂ ਛੋਟੀ ਟਰਾਲੀ 'ਚ, ਜਿਹੜੀ ਸਿੰਗਲ ਟਾਇਰੀ ਲੈ ਕੇ ਆਏ ਸੀ। ਤੇ ਹੁਣ ਲਿਜਾ ਕੇ ਖੜਾਉਂਦੇ ਆ ਪਿੰਡ। ਤੇ ਦੋ ਟਰਾਲੀਆਂ ਪਹਿਲਾਂ ਖੜਾਏ ਸੀ, ਤੇ ਆਹ ਟਰਾਲੀ ਵੀ ਖੜਾਉਂਦੇ ਆ। ਤੇ ਉਸ ਤੋਂ ਬਾਅਦ ਦੇਖਦੇ ਆ ਕੱਦੂ ਕਰਦੇ ਆ, ਦੋ ਕਿਆਰੇ ਭਰ ਗਏ ਹੋਣਗੇ ਸਵੇਰ ਦੇ। ਟਾਈਮ ਹੋ ਗਿਆ ਉਹੀ ਦੋ ਢਾਈ ਦਾ ਟਾਈਮ ਹੋ ਗਿਆ। ਤੇ ਫਿਰ ਕੱਲ ਨੂੰ ਸਵੇਰੇ ਲੈ ਕੇ ਜਾਵਾਂਗੇ ਸਾਜਰੇ ਰਾਜਪੁਰੇ, ਤੇ ਮਲੋਹ ਵੀ ਦਿਖਾ ਦਾਂਗੇ ਸੈਂਪਲ, ਪਤਾ ਲੱਗ ਜੂਗਾ ਵੀ ਕੀ ਰੇਟ ਰੂਟ ਲਾਉਂਦੇ ਨੇ।
ਤੇ ਦੱਸਾਂਗੇ ਆਪਾਂ ਤੁਹਾਨੂੰ ਸਾਰਾ ਵੀ ਕੀ ਰੇਟ ਲੱਗਿਆ, ਕੀ ਗੱਲਬਾਤ ਆ। ਜਾਂਦਾ ਟਮਾਟਰੀ ਤਕਰੀਬਨ ਬਾਨਵੇਂ ਜ਼ੀਰੋ ਅੱਠ ਦਾ ਹੈਗਾ ਝਾੜ, ਅਠਾਨਵੇਂ ਸੱਠ ਕੁਆਂਟਲ ਦੇ ਲਵੇ ਨਿਕਲ ਆਊਗੀ ਨਾ, ਅਠਵੰਜਾ, ਸੌਰੀ, ਅਠਵੰਜਾ ਤੇ ਸੱਠ ਦੇ ਵਿੱਚ ਬੱਚੇ ਵਿੱਚ ਵਿਚਾਲੇ ਨਿਕਲ ਆਊਗੀ। ਬਾਕੀ ਤੁਲੇ ਤੇ ਪਤਾ ਲੱਗ ਜੂਗਾ ਵੀ ਕਿੰਨਾ ਹੈ। ਤੁਹਾਡੇ ਨਾਲ ਕਰਾਂਗੇ ਸਾਂਝਾ ਸਾਰਾ ਹੀ ਵੀ ਕਿੰਨਾ ਝਾੜ ਦਿੱਤਾ, ਕੀ ਗੱਲਬਾਤ ਆ।